ਕਿਸਾਨ ਭਰਾਵੋ, ਅੱਜ 8 ਫਰਵਰੀ ਤੋਂ 2024 ਜੀ ਪਹੁੰਚੇ ਹਾਂ ਜਗਾਰਾਮ ਤੀਰਥ, ਜੰਬਰ ਬਸਤੀ, ਜ਼ਿਲ੍ਹਾ ਬਠਿੰਡਾ, ਨੇੜੇ ਦਮਦਮਾ ਸਾਹਿਬ। ਪੰਪ ਚਲਾਇਆ ਜੀ 7.5 HP ਦਾ। ਪਾਣੀ ਦੇਖ ਸਕਦੇ ਹੋ, 4 ਇੰਚ ਪੂਰਾ ਫੁੱਲ ਪ੍ਰੈਸ਼ਰ ਪਾਣੀ ਹੈ ਜੀ। ਬਹੁਤ ਸੋਹਣੀ ਪਰਫਾਰਮੈਂਸ ਦਿੱਤੀ ਹੈ ਪੰਪ ਨੇ। 70 ਫੁੱਟ ਤੇ ਪੰਪ ਤਾਰਿਆ ਗਿਆ, 4 ਇੰਚੀ ਡਿਲੀਵਰੀ ਲੱਗੀ ਹੈ। ਪਾਣੀ ਦੀ ਪਰਫਾਰਮੈਂਸ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਪੂਰਾ ਠੋਸ ਪਾਣੀ ਆ ਰਿਹਾ ਜੀ 4 ਇੰਚੀ। ਪੈਨਲ ਆਇਆ ਸੋਵਾ ਕੰਪਨੀ ਦਾ 24 ਮਾਡਲ, ਮੋਨੋ ਬਾਈਫੇਸ਼ੀਅਲ। ਔਰ ਜਿਹੜੇ ਕਿਸਾਨ ਦੇ ਲੱਗਿਆ ਪੰਪ, ਬਾਈ ਨਾਲ ਕਰਾਉਣੀ ਆ ਗੱਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਦਾ ਲੱਗਿਆ ਜੀ ਆਪਣਾ ਪ੍ਰੋਜੈਕਟ?
ਬਹੁਤ ਵਧੀਆ ਜੀ, ਬਹੁਤ ਵਧੀਆ ਸਰਵਿਸ ਹੈ ਜੀ, ਬਹੁਤ ਵਧੀਆ ਪਾਣੀ ਹੈ ਜੀ, ਪੂਰਾ ਫੁੱਲ 4 ਇੰਚੀ ਪ੍ਰੈਸ਼ਰ ਦਾ ਬਣਿਆ ਜੀ।
ਸੰਤੁਸ਼ਟ ਹੋ?
ਜਮਾ ਜੀ, ਪੂਰੇ ਸੰਤੁਸ਼ਟ ਹਾਂ ਜੀ।
ਇੱਥੇ ਆਪਣੇ ਕਾਫੀ
ਸਾਨੂੰ ਤਾਂ ਇੰਨੀ ਆਸ ਨਹੀਂ ਸੀ ਵੀ ਪਾਣੀ ਬਣ ਜੂਗਾ ਜੀ ਇੰਨੀ 7.5 ਦੀ ਮੋਟਰ ਦਾ।
ਓਕੇ, ਆਪਾਂ ਕਾਫੀ ਪੰਪ ਲਾ ਚੁੱਕੇ ਹਾਂ ਤੁਹਾਡੇ ਇੱਥੇ।
ਹਾਂਜੀ, ਪੰਪ ਆਪਾਂ ਕਾਫੀ ਪੰਪ ਦੇਖ ਕੇ ਆਪਾਂ ਮੰਨ ਲਓ ਵੀ ਇਹ ਡਿਸੀਜਨ ਲਿਆ ਸੀ ਵੀ ਸਹਿਜ ਵਾਲਿਆਂ ਤੋਂ ਲਵਾਵਾਂਗੇ, ਬਠਿੰਡੇ ਵਾਲਾ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਹਾਂਜੀ।
ਪੈਨਲ ਲੱਗੇ ਨੇ ਜੀ 16 ਔਰ ਕੰਟਰੋਲਰ ਜਿਹੜਾ ਆਪਾਂ ਜ਼ਿਆਦਾਤਰ ਯੂਜ਼ ਕਰਦੇ ਹਾਂ ਵਿੱਚੀ ਕੰਪਨੀ ਦਾ। ਵਿੱਚੀ ਦਾ ਕੰਟਰੋਲਰ ਦੀ ਪਰਫਾਰਮੈਂਸ ਬਹੁਤ ਵਧੀਆ ਜੀ। ਸਟਰਕਚਰ ਆ ਹਾਰਡ ਡਿਪ। ਉਹ ਡਰਾਈਵ ਦਿਖਾ ਦਿੰਨੇ ਆ। 42 43 ਤੇ ਕਰ ਰਹੀ ਹੈ ਜੀ ਰਨ। ਅਜੇ ਪੈਨਲਾਂ ਦੀ ਹੋ ਰਹੀ ਹੈ ਜੀ ਫਿਟਿੰਗ।